ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, Dhillon Farm house. ਮੈਂ ਉਮੀਦ ਕਰਦੀ ਹਾਂ ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਕੱਪੜੇ ਲੈ ਰਹੇ ਹੋ?
ਤੇਰੀ ਮਾਮੀ ਨੂੰ ਤਾਂ ਭੇਜ ਦੇ।
ਆ ਰਹੇ ਨੇ, ਉਹ ਫੋਨ ਤੇ ਗੱਲ ਕਰ ਰਹੇ ਸੀਗੇ।
ਆ ਤਸਲੇ ਤੇ ਨਾ ਮੰਤਰ ਮਾਰੀ ਜਾਵੇ ਕੁਛ, ਕਿਤੇ ਨਾ ਜੰਮੇ।
ਪਾਦੇ ਕੋਲੇ ਵਗ ਜੀ, ਨਹੀਂ ਕਿਸੇ ਹੋਰ ਕੋਲੇ ਵਗ ਜੀ।
ਕਿਹਦੇ ਕੋਲ?
ਪਾਦੇ ਕੋਲੇ।
ਪਾਦਾ ਵੀ ਸਾਡੇ ਕੋਲ ਹੈਗਾ, ਪਾਦਾ ਬਖਸ਼ ਵਾਲੇਗਾ ਬਹੁਤ ਬੜਾ, ਉਤੋਂ ਬੜਾ ਪਾਦਾ ਹੀ ਨਹੀਂ ਹੈਗਾ।
ਆ ਏਕੇ ਟੈਕਸ ਵਾਲਿਆਂ ਦਾ ਕੀ ਰੇਟ ਹੈ?
ਜਾਵੇਂਗਾ।
ਕਿਹੜਾ?
ਏਕੇ ਟੈਕਸ ਵਾਲਾ।
ਇਹ 500 ਆ ਵੀ ਏਕੇ ਟੈਕਸ ਦੀ, ਜਿਹੜਾ ਉੱਪਰਲਾ।
ਆਹਾ।
ਹਾਂ, ਜਾਂ ਹਰਵਿੰਦਰ ਤੋਂ ਦੇਖਿਆ ਸੀ ਕਿਤੇ।
ਹਾਂ, ਹਰਵਿੰਦਰ ਦੇ ਹੀ ਨੇ ਸਾਰੇ।
ਹਰਵਿੰਦਰ ਪਾਉਂਦੀ ਆ।
ਇਹ 550 ਦਾ ਏਕੇ ਟੈਕਸ ਦਾ।
ਅੱਛਾ।
ਕੀ ਪਾ ਰਹੀ ਹੈ ਤੁਸੀਂ ਮੇਰੀ ਚੁਗਲੀਆਂ ਕਰੀ ਜਾਂਦੇ ਹੋ, ਹਰਵਿੰਦਰ, ਹਰਵਿੰਦਰ।
ਤੇਰੇ ਘਰ ਵਾਲਾ ਕੋਲੇ ਬੈਠਾ, ਲੈ ਕੇ ਦੇ ਮੈਨੂੰ।
ਕਹਿੰਦਾ ਇਹਦੇ ਕੋਲ ਮੰਤਰ ਨਾ ਮਾਰ ਦੀਂ ਕੋਈ, ਕਿਤੇ ਜੰਮੇ ਹੀ ਨਾ ਮੰਮੀ ਨੂੰ।
ਤੇਰੇ ਦੀ ਵੀ ਮੰਤਰ ਮਾਰੂੰਗੀ ਨਾ। ਐ ਛੱਡ ਕੇ ਵਗ ਜੀ ਤੂੰ।
ਤੂੰ ਲੈ ਰਹੀ ਹੈ ਸੂਟ?
ਹਾਂ।
ਚੜ੍ਹਦੇ ਲਹਿੰਦੇ ਤੇ ਸੁਣਿਆ ਤਾਂ ਹੈ ਨਹੀਂ ਵੈਸੇ, ਚੱਲ ਕੋਈ ਨਾ ਲੈ ਲਾਂ।
ਨਾ, ਪਹਿਲਾਂ ਹੀ ਕਿਤੇ ਉਹਨੂੰ ਛੱਡ ਕੇ ਨਾ ਵਗ ਜੀ, ਤੇਰੇ ਤੇ ਮੰਤਰ ਨਾ ਮਾਰ ਦੇਵਾਂ।
ਨਹੀਂ, ਨਹੀਂ ਜਾਂਦੀ ਹੁਣ।
ਹਾਂ, ਕੋਈ ਪਤਾ ਨਹੀਂ।
ਆ ਵੀ ਏਕੇ ਟੈਕਸ ਦਾ।
ਉਹ ਵੀਰੇ, ਲੈ ਵੀ ਕਿੰਨੀ ਕੁਆਲਿਟੀ ਜੇ ਤੇਰੇ ਪੰਜ ਜੇ ਤੇਰੇ ਪੰਜ ਸੂਟ ਉਰੇ ਵਿਕ
ਇਹ ਵੀ ਏਕੇ ਟੈਕਸ ਹੈ।
ਤੂੰ ਦੁਬਾਰਾ ਮੁੰਡਾ ਕੀ
ਕਿੰਨਾ ਕਮਿਸ਼ਨ ਹੋਊ ਮੇਰਾ?
ਆ ਕਿੰਨੇ ਦਾ ਸੂਟ ਆ?
ਸਾਰੇ
ਭਾਈ ਦੇ ਦੇ ਇਹਨੂੰ ਮੇਰੇ ਵੱਲੋਂ।
ਨਾ, ਦਬਾ ਦੇ।
ਇੱਕ।
ਨਾ, ਨਾ।
ਦਬਾ ਦੇ। ਮੁੰਡਾ ਕਿਹਦਾ?
ਹੈਂ?
ਮੁੰਡਾ ਕਿਹਦਾ?
ਕਿਹੜਾ ਮੁੰਡਾ?
ਤੂੰ।
ਤੂੰ ਕਿਉਂ ਬੋਲਦਾ? ਤੇਰੇ ਨਾਲ ਤਾਂ
ਉਹੀ ਗੱਲ ਕਰਦੇ ਬਾਪੂ ਵਾਲੀ, ਲੈ ਲਓ ਬਾਈ, ਬਾਕੀ ਦੋ ਪੈਸੇ।
ਅਖੀਰ ਚ ਦੋ
ਪਹਿਲੀ ਪਹਿਲੀ ਵਾਰ ਹੋਇਆ ਤਾਂ ਗੁੱਡੀ ਮੇਰੇ ਨਾਲ।
ਮੰਮੀ ਦੱਸਦੀ ਹੁੰਦੀ ਆ, ਕਹਿੰਦੀ ਚੌੜੀ ਹੋ ਕੇ ਸਭ ਨੇ ਸੂਟ ਲੈ ਲਏ ਵੀ ਬਾਪੂ ਸੂਟ ਦਵਾ ਰਿਹਾ। ਬਾਅਦ ਚ ਕਹਿੰਦਾ ਲਿਆਓ ਭਾਈ ਪੈਸੇ।
ਆ ਵੀ ਏਕੇ ਟੈਕਸ ਦਾ, ਇਹਦੇ ਪਿਓਰ ਦਾ ਦੁਪੱਟਾ।
ਅੱਛਾ ਜੀ।
ਇਹਦੇ ਨਾਲ ਮਸਲੀਨ ਦਾ।
ਇਹ ਕਿੰਨੇ ਕਿੰਨੇ ਵਾਲੇ ਨੇ ਵੀਰੇ?
ਕਿਹੜਾ ਪਾ?
ਆਹ ਕਲਰ ਸੋਹਣਾ।
ਇਹ 1200 ਦਾ ਪਊਗਾ।
ਸਾਰੇ ਜਾਣੇ ਸੂਟਾਂ ਨਾਲ ਨਹੀਂ
ਇਹ 1350 ਦਾ ਪਊ।
ਕੀ ਕੱਪੜਾ ਇਹ?
ਇਹ ਮਸਲੀਨ ਦਾ ਦੁਪੱਟਾ। ਦਿਖਾ ਦੋ।
ਕੁੜੇ, ਕਿੰਨੇ ਦਾ ਵਾਲਾ ਲੈਣਾ?
ਕਿੰਨੇ ਵਾਲਾ ਲੈਣਾ ਸੂਟ?
ਕਿੰਨੇ ਵਾਲਾ? ਇੰਨੇ ਵਾਲਾ ਲੈਣਾ ਕਿ ਇੰਨੇ ਵਾਲਾ ਲੈਣਾ?
200 ਵਾਲਾ।
ਲਊਂਗੀ ਮੈਂ ਕਿਹਾ ਕਿ ਕਿੱਥੋਂ?
ਆਹ ਸਸਤਾ ਲੈਣਾ।
ਮਹਿੰਗੇ ਵਾਲੀ ਰੇਂਜ ਨਹੀਂ ਬਣਦੀ ਇਹਦੀ ਵੀਰੇ।
ਹਿਸਾਬ ਨਾਲ ਦੇਖਿਆ ਜਾਊ।
ਹਾਂ।
ਇਹ 600 ਵਾਲੇ ਚ, ਇਹ ਵੀ ਦੁਪੱਟੇ ਵਾਲੀ।
ਇਹਦੇ ਨਾਲ ਦਾ
ਇਹ ਮੈਚਿੰਗ ਆ?
ਮੈਚਿੰਗ।
ਉੱਥੇ ਦਿਖਾਉਂਦੇ ਤੇ
ਪਜਾਮੀ ਪਾ।
ਇਹਦੇ ਨਾਲ ਦਾ ਦਿਖਾਉਂਦੇ ਤੇ
ਆਹ ਦੇਖ, ਆਹ ਨੀਚੇ ਨੇ ਆਲ ਓਵਰ।
ਆਲ ਓਵਰ ਆਪ।
ਆਹ ਪਏ ਨੇ ਨੀਚੇ, ਉਹਨਾਂ ਚ ਦੇਖ।
ਆ ਵੀ ਏਕੇ ਟੈਕਸ ਦੇ ਨੇ ਆਲ ਓਵਰ।
ਆਹ ਆਲ ਓਵਰ ਨਾਲ ਦੁਪੱਟੇ ਨੇ ਇਹਨਾਂ ਦੇ।
ਆਹ ਆਲ ਓਵਰ ਨੇ।
ਆਹ ਤਿੰਨ ਚਾਰ ਸੂਟ ਆਲ ਓਵਰ ਨੇ।
ਇਹਦੇ ਨਾਲ ਪਿਓਰ ਦਾ ਦੁਪੱਟਾ ਪੈਣਾ, ਇਹਦੇ ਨਾਲ ਮਸਲੀਨ ਦਾ।
ਆ ਜਾਂ ਆ ਚਾਹੇ ਆਲ ਓਵਰ ਨੇ, ਇਹਨਾਂ ਚ ਆ ਵਧੀਆ। ਇੱਕ
ਇਹ ਇੰਨਾ ਕਹਿੰਦੀ ਮੈਂ ਮਹਿੰਗਾ ਲੈਣਾ ਨਹੀਂ।
ਫੇਰ ਜਿਹੜਾ ਮਰਜ਼ੀ ਲੈ ਲੈ ਚਾਹੇ। ਇਹ ਕਿੰਨੇ ਵਾਲਾ ਹੈ?
ਆ ਕਿੰਨੇ ਵਾਲਾ?
ਆ ਕਿੰਨੇ ਵਾਲਾ ਵੀਰੇ?
ਇਹ 1250 ਚ ਆ, 1350 ਚ।
ਇੰਨੇ ਦਾ, ਇੰਨੇ ਦਾ। ਹੈਂ? ਆ ਲੈ ਲੈ।
ਹੈ 150 ਦਾ ਜੂਸ ਪੀ ਰਹੀ ਆ ਉਰੇ ਖੜੀ, 150 ਦਾ, 150 ਦਾ ਜੂਸ ਪੀ ਰਹੀ ਆ।
ਆ ਲਓ।
ਕਿਹੜਾ ਜਿਹੜੇ ਤਾਂ ਆਹ ਭੈਣੇ 500 ਵਾਲੇ ਚ।
150 ਦੇ ਪਾਈਪਿੰਗ ਨਹੀਂ ਆਉਂਦੀ।
ਇਹ ਮਹਿੰਗਾ ਭੈਣੇ, ਇਹ 550 ਚ।
ਆ ਮਹਿੰਗਾ।
ਨਾ, ਇਹ 500 ਵਾਲੇ ਚ।
ਇਹ 500 ਵਾਲੇ ਨੇ।
ਇਹ ਵੀ 500 ਵਾਲਾ ਆ, ਵੀ 500 ਦਾ, ਇੱਕ ਆਹ ਡਿਜ਼ਾਈਨ 500 ਵਾਲੇ ਚ।
ਆ 500 ਵਾਲੇ ਨੇ। ਇਸੇ ਚ ਰੇਂਜ ਬਣੂਗੀ ਇਹਦੀ 500 ਵਾਲੇ ਚ।
ਆ ਲੈ ਲਾ। ਆ ਵਧੀਆ ਲੱਗਦਾ ਜ਼ਿਆਦੇ।
ਲਊਗੀ ਉਹੀ।
ਅਖੀਰ ਤੱਕ ਉਹੀ ਪਸੰਦ ਕਰਨਗੇ।
150 ਵਾਲੇ ਨੂੰ।
ਤੂੰ ਤਾਂ ਚਾਹ ਤਾਂ ਪੀ ਲੈ, ਠੰਡੀ ਹੋ ਰਹੀ ਹੈ।
ਵੀ ਚਾਹ ਪੀ ਲੈ ਭਾਈ।
ਇਹਦੇ ਤਾਂ ਪਤਾ ਲੱਗ ਗਿਆ ਹੁਣ ਕਿਹੜਾ ਪੀਊਗਾ।
ਇਹ ਮੈਨੂੰ ਕਹਿਣ ਗਈ ਸੀ, ਕਹਿੰਦੀ ਸੂਟ ਲੈ ਲਾ।
ਫੇਰ ਹੁਣ ਲੈ ਲੈ, ਦਵਾਉਂਦੀ ਹੈ।
ਮੈਨੂੰ ਦਵਾ ਦੂ ਇਹ।
ਉਹ ਮੱਕੀ ਦਾ ਕੀਲਤੀ।
ਬੁੜਿਆਂ ਦੇ ਕਹਿਣਾ ਨੂੰ ਕਿਹਦੀ ਹੈ? ਉਹ ਤਾਏ ਦੀ।
ਉਹ ਮੁੰਡਾ ਕਿਹਦਾ ਕਹਿੰਦਾ ਸੂਟ ਲੈ ਲਓ।
ਉਹ ਤਾਂ ਵਿਚਾਰਾ ਪਰਾਂ ਬੈਠਾ।
ਕਿੰਨਾ ਸੋਹਣਾ ਪ੍ਰਿੰਟ ਆ ਹਨਾ ਭਾਬੀ? ਇੱਕ ਆਹ ਪ੍ਰਿੰਟ ਕਿੰਨਾ ਸੋਹਣਾ ਹੈ।
ਉਹ ਮੁੰਡੇ ਬਹੁਤ ਸਾਊ ਨੇ ਉਹ ਹਨੀ, ਜਿਹੜੇ ਇੱਥੇ ਦੇ ਨੇ।
ਜਿਹੜੇ ਅਮਰੀਕਾ ਗਏ ਹੋਏ ਨੇ।
ਇੱਕ, ਦੋ, ਤਿੰਨ।
ਸਿੱਧੂ ਵਾਲੇ ਮੁੰਡੇ ਬਹੁਤ ਸਾਊ ਨੇ ਨੀ।
ਉਹ ਹੋ ਗਿਆ ਟੂਣਾ।
ਦੋਏ ਮਾਲਕ ਦੀ ਵੀ ਬਹੁਤ ਸਾਊ ਨੇ ਭੈਣ, ਜਾਇਆ ਘਰੇ।
ਨਾ, ਉੱਥੇ ਤਾਂ ਮੈਂ ਤਾਂ ਨਹੀਂ ਗਈ ਇਹੀ।
ਇੱਕ ਆ।
ਇੱਕ ਦਿਨ ਜਾਇਆ ਉਹ।
ਜਾਵਾਂਗੇ ਨਾ ਉੱਥੇ ਮੁੰਡੇ ਨੇ ਜਿਹੜੇ।
ਉਹ
ਇਹੋ ਜਿਹਾ ਲੈ ਕੇ ਆਈ ਆ।
ਉਹ ਤਾਂ ਹਜੇ ਬੁੜਾ ਬੁੜੀ ਖਿੱਚੀ ਜਾਂਦੇ ਨੇ।
ਕਿੰਨਾ ਸੋਹਣਾ ਕੱਪੜਾ ਹਨਾ।
ਉਹ ਤਾਂ ਦਾਨ ਦੂਨ ਨੂੰ ਬਹੁਤ ਉਹ ਨੇ।
ਐਵੇਂ ਦਾ ਤਾਂ ਰੰਗ ਜੋਰਜੱਟ ਦਾ ਲੈ ਕੇ ਆਈ ਆ।
ਧਾਰਾ ਭੂਰਾ ਜਦੋਂ ਕਹਿੰਦੇ
ਇਹਨਾਂ ਚੋਂ ਲੈ ਲਵੇ।
ਜੇ ਕੋਈ ਊਂ ਪਿੰਡ ਦੇ ਵਿੱਚ ਕੋਈ ਵਿਆਹ ਸ਼ਾਦੀ ਹੈ, ਉਹ ਵੀ ਕਹੂਗੀ ਆਹ ਦੇ ਕੇ ਆ।
ਆ ਵੀ ਸੋਹਣਾ। ਆ ਵੀ ਉਹ ਨੇ, ਇੱਕ ਆ ਤੀ, ਇਹ ਵੀ 500 ਦਾ, ਇਹ ਵੀ 500 ਦਾ।
ਘੱਟ ਵਾਲੇ ਪੁੱਛ ਲਓ ਭੈਣੇ, ਲੈ ਆਹਾ।
ਨਾ, ਇਹ ਤੋਂ ਘੱਟ ਨਹੀਂ ਵੀਰੇ।
ਨਾ, ਆ ਦੇ, ਆ 300 ਵਾਲੇ ਚ।
ਨਾ ਨਾ ਨਾ, ਉਹ ਨਹੀਂ, ਉਹ ਤਾਂ ਫਿਰ ਕੀ ਫਾਇਦਾ, ਤਾਂ ਸਮਾਈ ਵੀ ਗਲ ਪੈਣ ਵਾਲਾ ਕੰਮ ਆ।
ਫਿਰ ਉਹ ਤਾਂ
300 ਦਾ ਸਮੇਈ ਦਾ।
200 ਸਮਾਈ ਆ ਸਿੰਪਲ ਸੂਟਾਂ ਦੀ।
ਇਹਨਾਂ ਚੋਂ ਦੇਖ ਕਿਹੜਾ ਲੈਣਾ ਮਾਸੀ। ਆ ਲੈਣਾ, ਆ ਲੈਣਾ। ਸਾਨੂੰ ਕੀ ਪਤਾ, ਪਾਉਣਾ ਤਾਂ ਤੂੰ ਆ। ਭਾਰਸੋਂ ਅਸੀਂ ਗਏ ਤੀ ਨਾਲ।
ਭਾਰਸੋਂ
ਭਾਰਸੋਂ ਵੀ ਲੈ ਕੇ ਜਾਂਦੀ ਜਾਂ ਤਾਂ ਸਾਨੂੰ ਵੀ ਆ ਜਾ। ਕਿਹਦੇ? ਸਾਡੇ ਤਾਂ ਪਸੰਦ ਆ, ਅਸੀਂ ਤਾਂ ਕੱਢ ਤੇ ਵੀ ਇਹਨਾਂ ਚੋਂ ਲੈ ਲਾ।
ਕੁੜੀਏ, ਮੇਰੀ ਗੱਲ ਸੁਣ, ਚਾਰ ਸੂਟ ਕੱਢ ਕੇ ਹੱਥ ਤੇ ਰੱਖ ਦੇ, ਫਿਰ ਤੇ ਕਹਿੰਦੇ ਕਿ ਆ ਇੰਨੇ ਲੈ ਲੈ। ਕਹੀਂ ਕਹੀਂ ਪੁੱਤ।
ਆਹ ਕੱਢ ਤੇ 5-500 ਦੇ ਇੰਨੇ ਨੋਟ ਦੇ ਦੇ।
ਲੈ ਲਾ।
ਆ ਚਾਰਾਂ ਦਾ ਇੱਕ ਇੱਕ।
ਭਾਈ ਦੱਸਾਂ ਕੀ ਆ।
ਗੇਰ ਨਾ ਦਈਏ ਇਹਨੂੰ।
ਸਾਰੇ ਰੱਖ ਲੋ
ਨਾ, ਇੰਨੇ ਤਾਂ ਕੀ ਕਰਨੇ ਨੇ ਅਸੀਂ?
ਤੇਥੋਂ ਲੈਣੇ ਨੇ।
ਦੇਖ ਕਰਕੇ।
ਨਾਲੇ ਪੀਂਦੇ ਹੁੰਦੇ ਫਿਰ।
ਉਹਦੇ ਨਾਲ ਦਾ ਹੀ ਆ।
ਸਿਲੈਕਸ਼ਨ ਨਹੀਂ ਹੋ ਰਹੀ ਵੀ ਕਿਹੜਾ ਸੂਟ ਲੈਣਾ।
ਸਾਡੇ ਮੂੰਹੋਂ ਕਨੀ ਦੇਖੀ ਜਾਂਦੀ ਆ ਵੀ ਭਾਈ ਤੂੰ ਚੱਕ ਲੈ ਜਿਹੜਾ ਤੈਨੂੰ
ਦੇਖ ਬਈ, ਕਿਹੜਾ ਲੈਣਾ? ਆ ਵੀ ਸੂਟ ਸੋਹਣਾ।
ਉਹ ਕੱਢ ਰਹੇ ਨੇ।
ਇੱਕ ਕੱਢ ਕੇ ਦੇ ਦਿਓ, ਬਾਅਦ ਚ ਆਪੇ ਵਾਪਸ ਕਰ ਦੋ, ਮੈਨੂੰ ਨਹੀਂ ਵਧੀਆ, ਫੇਰ ਮੋੜ ਕੇ ਦੂਆ ਲੈ।
ਕੱਪੜਾ ਤਾਂ ਠੀਕ ਆ, ਉਹ ਠੀਕ ਆ। ਆ ਤੁਸੀਂ ਲੈ ਲਓ, ਆ ਵਧੀਆ, ਲੈ ਲਓ।
ਉਹ ਦੇ ਖੜਾਈ ਵੀ ਕਰਦੀ।
ਮੇਰਾ ਤਾਂ ਆ ਗਿਆ ਟਰੈਕਟਰ।
ਉਹ ਤਾਂ ਕਿੱਥੇ ਇੰਨੇ ਪੈਸੇ ਆ, ਕਿੱਥੇ 500 ਦੀ ਕੀ ਗੱਲ ਆ।
ਮੇਰੀ ਬਾਲੀ ਕੱਢ ਲਈ ਭੈਣੇ ਰਾਤ ਨੂੰ। ਮੈਂ ਸੜਕ ਤੇ ਸੈਰ ਕਰਦੀ।
ਕਹਿੰਦੇ ਬਾਲੇ ਕਿੱਥੇ ਨੇ? ਉਰੇ ਹੀ ਖੜੇ ਨੇ। ਮੈਂ ਕਹਿੰਦੀ ਆ ਮੋਟਰਸਾਈਕਲ।
ਮੋਟਰਸਾਈਕਲ ਕਿਹਦਾ ਖੜਾ? ਮੈਨੂੰ ਕਹਿੰਦੀ ਤੂੰ ਸੂਟ ਲੈ ਲੈ, ਮੈਂ ਕਿਹਾ ਵੀ ਮੈਂ ਤਾਂ ਲੈਣਾ ਨਹੀਂ ਹੈਗਾ, ਮੈਂ ਤਾਂ ਵੀ ਕਿਸੇ ਦਾ ਕੱਪੜਾ ਲੈਣਾ। ਕਹਿੰਦੀ ਖੜਿਆ ਤਾਂ ਕਹਿੰਦੀ ਤੇਰੇ ਬਾਹਰ ਚ ਆ ਉਹ।
ਮੈਂ ਸੂਟ ਕਾਹਦਾ ਲੈ ਲੈ, ਬਾਲੀ ਤੇ ਮੇਰੀ ਉੱਥੇ ਸੜਕ ਤੇ ਕੱਢ ਲਈ, ਮੈਂ ਸੈਰ ਕਰਦੀ।
ਕਰਿਆ ਕੁਛ ਇਹ
ਹਾਏ।
ਜੰਤਰ ਮਾਰਤਾ ਨਹੀਂ।
ਸਿੱਟਾ ਥੱਲੇ ਸਿੱਟਤਾ।
ਹੂੰ।
ਜਾਣਦਾ ਏਦਾਂ ਮੈਂ ਵੀ।
ਕਿਹੜਾ ਸਿਲੈਕਟ ਹੋਇਆ ਫਿਰ?
ਆਹ ਵਾਲਾ।
ਖੜੀ ਕਿੱਥੇ ਜਾਂਦਾ ਇਹ ਬਹਿਮੀ।
ਬਈ ਲਓ ਹੁਣ ਸਾਰੇ ਕੀ ਕਰ, ਤੂੰ ਵੀ ਲੈ ਲੈ ਕੁੜੇ।
ਮੇਰੇ ਕੋਲ ਤਾਂ ਹੋ ਗਿਆ, ਮੈਂ ਤਾਂ ਸੂਟ ਹੀ ਮੈਂ ਤਾਂ ਹੁਣ ਆ ਠੀਕ ਰਹਿੰਦੇ ਨੇ ਬਈ ਗਰਮੀ।
ਤੂੰ ਲੈ ਲੈ ਭਾਈ।
ਨਾ ਜੀ।
ਲੈ ਲੈ ਨੀ ਤੂੰ।
ਰੰਗ ਬਰੂੰਗ ਕਰਾ ਲਾ।
ਥੋੜੀ ਲੈ ਲੈ।
ਹਜੇ ਉਹਦਾ ਪਲਾਜ਼ੋ ਲੈਣਾ ਹੈ।
ਆਹ ਪਲੇਨ ਨੇ ਨੀ।
ਹਾਂ ਭੈਣ।
ਇਹ ਕੀ ਕੱਪੜੇ ਚ ਨੇ ਵੀਰੇ?
ਉਹ ਕਰੇ ਵੇ ਭੈਣ, 300 ਚ।
300 ਵਾਲੀ ਕਰੇਬ ਹੈ।
ਆਹਾ।
ਹੂੰ, ਇਹ ਖਰਾਬ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਹਾਂ, ਇਹ ਤਾਂ ਨਹੀਂ ਹੁੰਦਾ।
ਹੂੰ।
ਭਾਈ ਸਿਆਲ ਚ ਤਾਂ ਪੈ ਜਾਣਾ, ਅੱਜ ਕੱਲ੍ਹ ਤਾਂ ਕੋਈ ਪੈਂਦਾ।
ਉਹ ਜਵਾਕਾਂ ਦੇ ਬਥੇਰੇ ਫਰਾਕਾਂ ਬਣਾ ਬਣਾ ਕੇ ਜਵਾਕ।
ਇਹ ਕਿੰਨੇ ਦਾ?
ਕਿਹੜਾ ਭੈਣ? ਇਹ 400 ਵਾਲੇ ਚ। ਉਹ ਵੀ ਬਹੁਤ ਮੰਗਦੇ ਨੇ। ਇਹ ਆ ਭੈਣੇ, ਉਹਦੇ ਨਾਲ ਸਸਤਾ ਆ ਇਹ, ਉਹਦੇ ਨਾਲ ਮਹਿੰਗਾ ਆ। ਮਸਲੀਨ ਚੱਲਦੀ ਆ।
ਕੱਪੜਾ ਇਹ ਵੀ ਵਧੀਆ।
ਤੁਸੀਂ ਲੈ ਲਓ ਇਹ।
ਇਹ ਮਸਲੀਨ ਆ।
ਨਾ ਮੈਂ ਹੈਂ।
ਇਹ ਮਸਲੀਨ ਦਾ ਸੂਟ ਸੂਟ ਬਹੁਤ ਵਧੀਆ ਮਸਲੀਨ ਦਾ।
ਇਹ ਨਹੀਂ ਲੈਣੇ ਦੇ।
ਰੰਗ ਵੀ ਸੋਹਣਾ ਹਨਾ ਮੰਮੀ, ਸੋਹਣਾ ਲੈ ਲਾ, ਕੁਛ ਨਹੀਂ ਹੁੰਦਾ,
ਨਾਲੇ ਰੰਗ ਬਹੁਤ ਸੋਹਣਾ ਹੈ।
ਨਾ ਨਾ ਬਸ।
ਲੈ ਲਾ।
ਨਾ ਨਾ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਲੈ ਲੈ।
ਆ ਨਹੀਂ ਨਹੀਂ ਨਹੀਂ।
ਇਹੋ ਜਿਹਾ ਨੋਹਾਂ ਤਾਂ ਘਰ ਘਰ ਹੋਣ, ਜਿਹੜੇ ਸੱਸ ਸੱਸ ਫੇਰ ਬੁੜਿਆਂ ਦੇ ਕਹਣਾ ਮੂੰਹ ਮਰੋੜ ਮਰੋੜ ਕੇ ਜਾ ਰਹੀ ਹੈ।
ਉਹ ਕੀ 400 ਦਾ ਯਾਰ, ਦੁਕਾਨ ਵਾਲੇ ਦੇ ਜਾਏਂਗੇ 200 ਦਾ ਪੱਤਾ ਆ ਜਾਊਗਾ,
ਇਹ ਨਹੀਂ ਨਹੀਂ, ਮੈਂ ਨਹੀਂ ਲੈਣਾ।
ਰੰਗ ਤਾਂ ਵਧੀਆ,
200 ਹੋਰ ਪਾ ਦੇ।
ਕੱਢ ਕੇ ਭਾਬੀ ਸਾਈਡ ਤੇ ਰੱਖ ਦੋ।
ਸਿਉਂਦੇ
ਇਹ ਨਹੀਂ,
ਰੰਗ ਤਾਂ ਵਧੀਆ,
ਸਿਉਂਦੇ ਐ।
ਇਹ ਮੇਰੇ ਕੋਲ ਬਥੇਰੇ ਪਏ ਨੇ।
ਨਾ ਰੰਗ ਤਾਂ ਵਧੀਆ।
ਨਾਲੇ ਕੁੜੀ ਨੇ ਤਾਂ ਸੂਏ ਦੇਣਾ ਤੇ ਕਿਹੜਾ ਸਮਾਈ ਦੇ ਪੈਸੇ ਦੇਣੇ ਤੇ।
ਹਾਂ,
ਲੈ ਲੈ, ਰੱਖ ਲੈ।
ਲਿਆ ਦੇ ਫਿਰ,
ਕੀ ਕਹਿੰਦੀ ਹੈ ਤੇਰੀ ਭੈਣ ਆਪਣੀ?
ਐਨੇ ਲਿਆ ਦੇ ਜਾ, ਰੱਖ ਲਾ ਕਹਿੰਦੀ। ਫੇਰ ਚੁੱਪ ਜਿਹਾ ਕਰਕੇ ਨੀਵੀਂ ਜੀ ਪਾ ਲਈ।
ਇਹਨੇ ਮੇਰੇ ਤੋਂ ਗੱਲ ਸੁਣ ਹਰਪਿੰਦਰ, ਕੱਲ ਪਰ ਸੂਟ ਲਿਆ ਸੀ, ਆਇਆ ਕੱਪੜਾ 1000 ਦਾ ਸੀ, ਮਨਦੀਪ ਨੇ ਲਿਆ ਦਿੱਤਾ ਸੀ।
ਹੂੰ ਹੂੰ
ਘਨੌਰ ਤੋਂ ਲਿਆ ਕੇ ਦਿੱਤਾ ਸੀਗਾ ਮੈਂ ਮਿੱਤਲ ਵਾਲਿਆਂ ਦੇ ਆਂਟੀ।
ਚੱਲ ਇਹ ਵੀ ਠੀਕ ਆ ਗਿਆ ਸਮੈਈ ਇਹਨੂੰ ਛੱਡੇ ਨੀ, ਉਹ ਰੋਜ਼ ਖਾਣਾ ਪਾਉਂਦੀ ਹੈ।
ਮੈਂ ਨਾ ਗਰਮੀ ਜੂਨ ਦੀ ਛੁੱਟੀਆਂ 'ਚ ਲੈ ਕੇ ਆਈ ਤੀ ਉਹ, ਫਿਰ ਮੰਮੀ ਨੇ ਮੇਰੇ ਪਾਏ ਹੋਏ ਦੇਖੀ, ਕਹਿੰਦੀ ਮੈਨੂੰ ਕੱਪੜਾ ਹੀ ਸੋਹਣਾ ਲੱਗ ਰਿਹਾ, ਮੈਨੂੰ ਵੀ ਲਿਆ ਕੇ ਦੇ। ਫਿਰ ਮੈਂ ਰੱਖੜੀਆਂ ਨੂੰ ਕਹੀ, ਫਿਰ ਮੰਮੀ ਨੂੰ ਲਿਆ ਕੇ ਦਿੱਤਾ। ਉਹ ਮੰਮੀ ਦੇ ਸਿਲਾਈ 'ਚ ਟਾਈਟ ਹੋ ਗਿਆ ਥੋੜਾ ਜਿਹਾ।
ਅੱਛਾ।
ਚੱਲ ਉਹ ਫਿਰ ਇਹਨੂੰ ਕਹਿਤਾ ਵੀ ਚੱਲ ਤੈਨੂੰ ਸਮਿਆਈ ਛੱਡੀ ਵੀ ਤੂੰ ਦੋ ਕਰਦੇ ਹਨਾ।
ਹਾਂ, ਵੀ ਚੱਲ ਬਾਕੀ ਦੇ ਉਹ ਕਰਕੇ।
ਹੂੰ।
ਹੁਣ ਕੱਲ ਪਤਾ ਕੀ ਕਹਿੰਦੀ, ਪਰਸੋਂ ਜਾ ਕੇ ਕਹਿੰਦੀ ਉਹੋ ਜਿਹੇ ਤਾਂ ਉੱਥੇ 500-500 ਦੇ ਪਏ, ਐ ਤਾਂ ਡੁਪਲੀਕੇਟ ਕੱਪੜਾ ਬਹੁਤ ਪਿਆ, ਵੀ ਤੈਨੂੰ ਕੱਪੜੇ ਦੀ ਕਿੰਨੀ ਕੁ ਜਾਂਚ
ਹਾਂ, ਠੀਕ ਆ। ਹਾਂ, ਹੀ ਕਹਿੰਦੀ ਹੁੰਦੀ।
ਨਹੀਂ, ਹੁਣ ਗੁੱਡੀ ਦੇਖ, ਆਹ ਚੀਜ਼ ਹੈ, ਇਹ ਇੱਕ ਟੈਕਸ ਦੀ ਪਤਾ ਲੱਗਦਾ, ਇਹਦੇ ਨਾਲ ਦੀ ਉਹ ਦੇਖ ਸੇਮ ਦੇਖਣੇ ਨੂੰ ਇਹੋ ਜਿਹੀਆਂ ਚੀਜ਼ਾਂ ਨੇ ਆਹ ਆਪਾਂ ਹੈਂ।
ਜੀ। ਹਾਂ
ਹੁਣ ਆਹ ਚੀਜ਼ ਵੀ ਦੇਖਣੇ ਨੂੰ ਇਹੋ ਜਿਹੀ ਹੈ। ਇਹ ਇੱਕ ਆਹ ਚੀਜ਼ ਹੈ, ਦੇਖ ਆਹ ਕੈਮਰਿਕ, ਆਹ ਕੈਮਰਿਕ ਦਾ ਕਿੰਨਾ ਫਰਕ ਹੈ।
ਹਾਂ
ਇਹ ਚੀਜ਼ਾਂ ਦਾ ਫਰਕ ਆਉਂਦਾ ਮੈਂ ਤੈਨੂੰ। ਆਹ ਦੇਖ, ਆਹ ਦੇਖ ਲੈ, 400 ਸੂਟ ਹੈ।
ਹਾਂ
ਆਹ ਲੈ, ਦੇਖਣੇ ਤੋਂ ਉਹੀ ਕਹੂ ਵੀ ਇੱਕ ਟੈਕਸ ਦਾ ਤਾਂ ਮਹਿੰਗਾ ਲਾ ਰਹੇ।
ਲਾ ਦੇ।
ਉਹ ਚੀਜ਼ ਡੁਪਲੀਕੇਟ ਆ, ਅਸਲੀ ਦਾ ਫਰਕ ਆਉਂਦਾ।
ਨਾ ਤਾਂ ਤੁਸੀਂ ਕਹਿੰਦੇ ਮੈਂ ਐਸੇ ਰੱਖਣੀ ਹੈ ਨਹੀਂ, ਮੈਂ ਤੁਸੀਂ ਚਲੀ ਜਾਂਦਾ ਬੀਜ
ਉਹ ਕੱਖ ਕੱਖ ਫਿਰ ਵੇਚ ਦੇਣਗੇ ਤੁਹਾਨੂੰ ਜੇ ਨਾ ਰੱਖਣੇ ਨਾ।
ਵੇਚ ਦਾਂਗੇ ਕੱਖ।
ਆ ਇਹਦੇ ਨਾਲ ਦਾ ਹੀ ਰੰਗ ਬਈ।
ਚਲੋ ਜੀ, ਆਪਾਂ ਬਾਹਰ ਦੇਖੀਏ।
ਇਹ
ਮਤਲਬ ਕਿ ਭਾਈ ਆਇਆ ਹੈ। ਹਾਂ, ਇਹਨਾਂ ਨੇ ਵਾਹਣਾ ਆਪਣੇ ਅੱਜ ਇੱਥੇ।
ਆਪਾਂ ਬੀਜ ਰਹੇ ਹਾਂ ਸਰੋਂ, ਮੱਕੀ ਤੇ ਚਰੀ। ਆਪਾਂ ਨੇ ਬਾਹਰੋਂ ਹੀ ਟਰੈਕਟਰ ਮੰਗਵਾ ਕੇ, ਰੂਟਾਵੇਟਰ ਖਰਾਬ ਹੋ ਗਿਆ ਸੀ, ਉਹ ਠੀਕ ਕਰਾਉਣਾ ਖੜਾਇਆ ਵਾ ਬਖਸ਼ੀ ਵਾਲਾ, ਹਲੇ ਠੀਕ ਨਹੀਂ ਹੋਇਆ, ਫਿਰ ਬਾਹਰੋਂ ਹੀ ਮੰਗਵਾ ਲਿਆ ਤੀ ਟਰੈਕਟਰ ਕਿਸੇ ਦਾ, ਵਿੱਚ ਰੂਟਾਵੇਟਰ। ਇੱਥੇ ਸਰੋਂ ਲਾ ਦੇਣੀ ਸਾਗ ਵਾਸਤੇ ਹੁਣ, ਤੋੜੀਆ, ਸਰੋਂ ਦਾ ਸਾਗ ਤੇ ਬਾਕੀ ਪਾਲਕ ਪੂਲਕ ਇੱਧਰ ਕਰਾਂਗੇ, ਇੱਥੇ ਤਿਆਰ ਕਰਾਂਗੇ ਇੱਧਰ, ਤੇ ਚਰੀ ਤੇ ਮੱਕੀ ਇੱਥੇ ਡੰਗਰਾਂ ਵਾਸਤੇ ਚਾਰਾ।
ਬਾਕੀ ਇੱਧਰ ਕਰ ਲਾਂਗੇ। ਆਹ ਜਿਹੜੇ ਪਰਿੰਡੇ ਭਰੁੰਡੇ ਨੇ ਹੁਣ ਪੱਟ ਦੇਣਗੇ। ਕੁਛ ਬੇਲਾਂ ਪੱਟ ਵੀ ਦਿੱਤੀਆਂ, ਕੁਛ ਰਹਿ ਵੀ ਗਈਆਂ। ਤੋਰੀਆਂ ਦੀਆਂ ਰਹਿ ਗਈਆਂ, ਭਰਿੰਡੀਆਂ ਰਹਿ ਗਈਆਂ, ਕਰੇਲਿਆਂ ਦੀਆਂ ਰਹਿ ਗਈਆਂ। ਬਾਕੀ ਉੱਥੋਂ ਤੋਂ ਲੈ ਕੇ ਸਾਰਾ ਵਾਹ ਦੇਣਾ, ਗੋਭੀ ਗੂਭੀ ਸਾਰਾ ਕੁਛ ਲਾ ਦੇਣਾ। ਆ ਇੱਕ ਹਲਦੀ ਹਲਦੀ ਰਹਿ ਜੂ, ਮਿਰਚਾਂ ਰਹਿ ਜਾਣਗੀਆਂ ਬਸ। ਪਹਿਲਾਂ ਲੈ ਲਏ ਸੂਟ, ਇੱਕੇ ਲਿਆ ਵੈਸੇ। ਹੁਣ ਅਸੀਂ ਇੱਥੇ ਸਬਜ਼ੀ ਲਾਵਾਂਗੇ, ਗੋਭੀ, ਬੰਦ ਗੋਭੀ, ਸਗਮਲ, ਮੂਲੀਆਂ, ਗਾਜਰਾਂ, ਮਟਰ, ਆਲੂ ਤਾਂ ਗਾਹਾਂ ਲੱਗਦੇ ਹੁੰਦੇ ਨੇ। ਆਲੂ ਗਾਹਾਂ ਲੱਗਦੇ ਹੁੰਦੇ ਨੇ ਹਨੀ। ਉਹ ਕੀ ਕਹਿੰਦੇ ਹੁੰਦੇ ਨੇ, ਲਸਣ। ਦੇਖਦੇ ਆ, ਥੋੜੀ ਜਿਹੀ ਲਾਉਂਦੇ ਆ ਲਸਣ, ਪਿਆ ਹੈ ਖਾਸਾ।
ਲੋ ਜੀ, ਕੱਪੜੇ ਤੁਸੀਂ ਦੇਖ ਹੀ ਲਏ ਸੀਗੇ। ਅੰਕਲ ਆਏ ਸੀਗੇ, ਕੱਪੜੇ ਖਰੀਦਦੇ ਸੀ। ਦੋ ਸੂਟ ਲਏ ਨੇ ਕਿ ਇੱਕੇ ਸੂਟ ਲਿਆ ਜਦ?
ਇੱਕੇ ਲਿਆ।
ਇੱਕੇ ਲਿਆ, ਮਾਮੀ ਨੇ ਨਹੀਂ ਲਿਆ। ਤੇ ਹੁਣ ਮੈਂ ਉਰੇ ਸੂਟ ਸਿਉ ਰਹੀ ਹਾਂ ਮਾਸੀ ਜੀ ਦਾ। ਸੋ ਇਹਦੇ ਤੇ ਮੈਂ ਲਾ ਰਹੀ ਹਾਂ ਆਹ ਲੈਸ।
ਲੈਸ। ਦੋ ਰੰਗੀ।
ਇਹ ਨਾ ਮੈਂ ਐਵੇਂ ਲਾਉਂਗੀ ਵੀ ਇੱਧਰੋਂ ਲਾਉਂਗੀ ਇਹ ਮੈਂ ਦਿਖਾਉਂਦੀ ਹਾਂ। ਇਹ ਮੈਂ ਐਵੇਂ ਲਾਉਂਗੀ, ਫਿਰ ਇਹ ਐਂ ਲੱਗ ਜੂਗੀ। ਫਿਰ ਨਾ ਆਹ ਮਤਲਬ ਵੀ ਆਹ ਬਾਹਾਂ ਤੇ ਇਹੋ ਜਿਹਾ ਕਲਰ ਆ ਜੂਗਾ ਦੋਨੇ। ਨਹੀਂ ਤਾਂ ਫਿਰ ਇਹ ਖਾਸੇ ਖਾਸੇ ਫਰਕ ਨਾਲ ਨੇ ਨਾ, ਜੇ ਮੈਂ ਐ ਦੂਜੇ ਲੋਟ ਲਾਉਂਗੀ, ਫਿਰ ਇੱਕ ਤੇ ਹੋਰ ਰੰਗ ਹੋਣਗੇ ਤਿੰਨ, ਇੱਕ ਤੇ ਹੋਰ, ਫਿਰ ਉਹ ਵਧੀਆ ਨਹੀਂ ਲੱਗਦੇ। ਫਿਰ ਮੈਂ ਐਵੇਂ ਇੰਨੀ ਕੁ ਪੂਰੀ ਪੂਰੀ ਉਹ ਲਾਉਂਗੀ, ਜਿਵੇਂ ਮੇਰੀ ਬਾਂਹ 5 ਆ, 5 ਮਤਲਬ 10 ਇੰਚ ਆ, ਤਾਂ ਮੈਂ 11 ਇੰਚ ਤੇ ਹੀ ਲਾ ਰਹੀ, 1 ਇੰਚ ਦੇ ਫਰਕ ਪਾ ਰਹੀ ਹਾਂ। ਫਿਰ ਮੇਰਾ ਡਿਜ਼ਾਈਨ ਵਧੀਆ ਆ ਰਿਹਾ, ਮਤਲਬ ਇਹੀ ਬਾਹਾਂ ਤੇ ਆ ਰਿਹਾ ਐਵੇਂ।
ਠੀਕ ਆ।
ਇਹ ਲੈਸ ਬਹੁਤ ਔਖੀ ਮਿਲੀ ਆ ਮੈਨੂੰ।
ਸੂਟ?
ਸੂਟ ਸਲਵਾਰ, ਆਹ ਸੀਗਾ ਸੂਟ, ਐਵੇਂ ਦਾ ਸੂਟ ਆ ਇਹ।
ਇੱਥੋਂ ਕਿਹੜਾ ਸਲਵਾਰ ਤਿਆਰ ਆ।
ਬਾਕੀ ਮੈਂ ਸਲਵਾਰ ਤਿਆਰ ਆ, ਬਾਕੀ ਆਲ ਓਵਰ ਸੂਟ ਤਿਆਰ ਹੋ ਜੂਗਾ, ਫਿਰ ਮੈਂ ਸਾਰਿਆਂ ਨੂੰ ਦਿਖਾਉਂਗੀ। ਹਾਂਜੀ ਬੀਬੀ।
ਆ ਝੱਗੀ ਦੀਆਂ ਬਾਹਾਂ ਕਰਦੇ ਖੁੱਲੀਆਂ।
ਠੀਕ ਹੈ।
ਜੋੜ ਕੇ।
ਖੁੱਲੀਆਂ ਕਰਨੀਆਂ ਨੇ?
ਆਹੋ।
ਓਕੇ, ਕਰ ਦਿੰਦੀ ਹਾਂ ਹੁਣ। ਇਹ ਮੌਜ ਆ ਘਰਦਿਆਂ ਨੂੰ, ਜਿਹਦੀ ਸੂਟ ਚੱਕ ਲਿਆ ਵੀ ਆਹ ਲੋਟ ਕਰ ਦੋ।
ਪਹਿਲਾਂ ਇਹਦੀ ਆਹ ਸਿਉਣ ਮਾਰ ਲਾ, ਫਿਰ ਇਹਨੂੰ।
ਫੇਰ ਇਹਦੀ।
ਆ ਮੇਰੀ ਜਠਾਣੀ ਆ, ਮੇਰੀ ਜਠਾਣੀ ਨੇ ਸੂਟ ਲਿਆ ਇਹ, ਇਹਨੇ ਮੈਨੂੰ ਨਹੀਂ ਦਵਾਇਆ ਹੈਗਾ। ਐ ਕਰਦੇ, ਬਾਏ ਕਰਦੇ।
ਇਹਨਾਂ ਨਾ ਥੋੜ੍ਹਾ ਜਿਹਾ ਸੁਣਦਾ ਘੱਟ ਹੈ ਜੀ, ਮਤਲਬ ਵੀ ਗੱਲ ਘੱਟ ਸਮਝ ਆਉਂਦੀ ਇਹਨਾਂ ਦੇ ਕੰਨ 'ਚ ਪ੍ਰੋਬਲਮ ਹੈ। ਪਹਿਲਾਂ ਅਸੀਂ ਉਹ ਵੀ ਪਵਾਇਆ ਸੀਗਾ ਕੰਨ ਦੇ ਵਿੱਚ, ਉਹ ਕੀ ਹੁੰਦਾ ਉਹ?
ਮਸ਼ੀਨ।
ਮਸ਼ੀਨ ਜੀ, ਉਹ ਵੀ ਇਹਨਾਂ ਕੰਮ ਚੱਲਿਆ ਨਹੀਂ ਹੈਗਾ, ਫਿਰ ਅਸੀਂ ਐਂ ਛੱਡਤਾ ਵੀ ਚਲੋ। ਫਿਰ
ਕੰਮ ਚੱਲਣ ਨੂੰ ਗਾਹਾਂ ਉਹ ਚਲਾਇਆ ਸੀਗਾ ਉੱਥੇ।
ਨਹੀਂ ਵੀ ਮਤਲਬ ਵੀ ਕੰਮ ਜਿਹਾ ਉਹਨੇ ਕੀਤਾ ਨਹੀਂ ਹੈਗਾ ਇੰਨਾ ਵਧੀਆ।
ਮਸ਼ੀਨ ਉਵੇਂ ਬਸ ਉਹ ਕਰਾਉਣ ਵਾਲੀ ਹੈ। ਦਿਖਾਉਣ ਵਾਲੇ ਇੱਕ ਦੋ ਜਗ੍ਹਾ ਦਿਖਾਏ ਵੀ। ਰੇਸਾ ਰੂਸਾ ਡਿੱਗਣ ਲੱਗ ਜਾਂਦਾ ਨਾ ਫੇਰ।
ਫੇਰ ਕੰਮ ਖਰਾਬ ਹੋ ਜਾਂਦਾ।
ਡੁੱਲਣ ਲੱਗ ਜਾਂਦੇ ਨੇ ਕੱਲ੍ਹ ਨੂੰ।
ਪਰ ਇਹ ਐਂ ਆ, ਇਹ ਸਾਰੇ ਕਿਤੇ ਜਾ ਜਾਂਦੇ ਨੇ, ਭਾਰਸੋਂ ਚੜ ਜਾਂਦੇ ਨੇ ਬੱਸ ਇਕੱਲੇ ਹੀ।
ਪਾਛੇ ਨਹੀਂ ਤੇ ਨਗਾਈਆਂ।